ਪੰਜਾਬੀਆਂ ਦੀ ਵੀ ਕਮਾਲ ਹੀ ਏ। ਜਦੋਂ ਨਫ਼ਰਤ ਵਾਲਾ ਮੌਸਮ ਆਪਣੇ ਚਰਮ ਤੇ ਹੈ, ਇੱਧਰ ਇਹ ਨਿੱਤ ਨਵੇਂ ਕਮੈਂਟ, ਨਵੇਂ ਕਾਰੇ ਕਰਦੇ ਨੇ ਕਿ ਜੀ ਅਸੀਂ ਬਾਰਡਰਾਂ ਤੋਂ ਪਾਰ, ਸਰਹੱਦਾਂ ਤੋਂ ਪਰੇ ਇੱਕੋ ਲੋਕ ਹਾਂ।
ਤੂੰ ਤੇ ਤੂੰ ਏ, ਮੈਂ ਵੀ ਤੂੰ ਏ, ਤੇਰੇ ਚੋਂ ਆਂ।
ਅੱਜ ਕੱਲ੍ਹ ਕਸੂਰ ਵਾਲੇ sabir ali sabir ਨੂੰ ਦਿੱਲੀ ਵਾਲੇ honey singh ਨਾਲ ਗੱਲ ਕਰਨ ਦਾ, ਮੁਲਾਕਾਤ ਦਾ ਬੜਾ ਚਾਅ ਹੈ। honey singh ਕਹਿੰਦਾ ਹੈ, ਮੈਂ ਸਾਬਰ ਸਾਹਿਬ ਦਾ ਫੈਨ ਹਾਂ।
Sabir Ali Sabir, आप सुन लो अगर उनको तो वो बाबा बुल्ले शाह के ही गांव से हैं और वो समझ लो कि बाबा बुल्ले शाह का ही रूप है।
ਸਾਬਰ ਸ਼ਾਇਦ ਇਹ ਸਾਰੀ ਤਾਰੀਫ ਡਿਜ਼ਰਵ ਕਰਦੇ ਨੇ ਤੇ ਉਹਨਾਂ ਦੇ ਸ਼ੇਰ ਨਾਲ ਦੱਸਦੇ ਹਾਂ ਕਿ ਹੋਣਾ ਕੀ ਚਾਹੀਦਾ ਹੈ।
ਕੁੰਨ ਕਹਿਣਾ ਤੇ ਦੂਰ ਦੀ ਗੱਲ ਏ, ਮੈਂ ਜੋ ਸੋਚਾਂ ਹੋ ਜਾਂਦਾ ਏ।
ਅੱਲਾ ਦੇ ਘਰ ਘੱਲੋ ਦਾਣੇ, ਉਸ ਦੇ ਇੱਕ ਇਸ਼ਾਰੇ ਤੇ ਮੁਲਾਕਾਤ ਵੀ ਜ਼ਰੂਰ ਹੋਵੇਗੀ, ਕੋਸ਼ਿਸ਼ ਜਾਰੀ ਹੈ। ਪਰ ਵਾਕਈ ਪੰਜਾਬੀਆਂ ਦੀ ਵੀ ਕਮਾਲ ਹੀ ਹੈ। ਓਲੰਪਿਕ ਵਿੱਚ ਜੈਵਲਿਨ ਨੇਜਾ ਸੁੱਟ ਮੁਕਾਬਲੇ ਵਿੱਚ ਪਹਿਲੇ ਦੋ ਸਥਾਨ ਇਸ ਕਈ ਦਰਿਆਵਾਂ ਤੇ ਇੱਕੋ ਪਾਣੀ ਦੇ ਪਾਲੇ ਦੋ ਮੁੰਡੇ ਨੀਰਜ ਚੋਪੜਾ ਤੇ ਅਰਸ਼ਦ ਨਦੀਮ ਜਿੱਤ ਲੈਂਦੇ ਨੇ ਤਾਂ ਇੱਕ ਦੂਜੇ ਨੂੰ ਗਾਲਾਂ ਤਾਂ ਕੀ ਕੱਢਣੀਆਂ ਨੇ, ਸਗੋਂ ਦਿਲੋਂ ਵਧਾਈ ਦੇਣ ਲੱਗ ਜਾਂਦੇ ਨੇ। ਫਿਰ ਇਹਨਾਂ ਦੀਆਂ ਮਾਵਾਂ ਤਾਂ ਪੁੱਤਰ ਵਟਾਉਣ ਤੱਕ ਜਾਂਦੀਆਂ ਨੇ।
वो भी मेरे बेटे अरशद नदीम का भी दोस्त भी है और भाई भी है।
ਦਿਲਜੀਤ ਤਾਂ ਕਹਿੰਦਾ ਹੀ ਹੈ, ਤੇ ਨਾਲੇ ਉਹ ਤੇ ਇਸ ਵੇਲੇ ਪੰਜਾਬ ਦਾ ਸਭ ਤੋਂ ਦੁਨੀਆ ਵਿੱਚ ਪਛਾਣਿਆ ਜਾਣ ਵਾਲਾ ਚਿਹਰਾ ਹੈ। ਪੰਜਾਬੀ ਆ ਗਏ ਹੋਏ ਤੇ ਇਸ ਗੱਲ ਨੂੰ ਸਟੇਜ ਉੱਪਰ ਸਾਬਤ ਵੀ ਕਰਦਾ ਹੈ ਕਿ ਅਸਲ ਵਿੱਚ ਪੰਜਾਬ ਸਿਰਫ ਭਾਰਤ ਵਿੱਚ ਨਹੀਂ, ਸਿਰਫ ਸਿੱਖ ਨਹੀਂ, ਸਿਰਫ ਹਿੰਦੂ ਨਹੀਂ, ਕਿਸੇ ਇੱਕ ਪੰਥ ਦਾ ਨਹੀਂ, ਸਗੋਂ ਪੰਜਾਬ ਦਾ ਜ਼ਿਆਦਾ ਖੇਤਰ ਤੇ ਪਾਕਿਸਤਾਨ 'ਚ ਹੈ। ਉੱਧਰ ਹੀ ਪੰਜਾਬੀ ਬੋਲਣ ਵਾਲੇ ਵੀ ਜ਼ਿਆਦਾ ਨੇ ਤੇ ਯਾਰ ਰੱਬਾ ਜ਼ਿਆਦਾਤਰ ਪੰਜਾਬੀ ਤਾਂ ਮੁਸਲਮਾਨ ਨੇ। ਕਿਸੇ ਬਿਊਟੀ ਕੰਟੈਸਟ ਵਿੱਚ ਲਾਹੌਰ ਦੀ ਰੋਮਾ ਤੇ ਜਲੰਧਰ ਦੀ ਰੇਚਲ ਇਹ ਮਿਲ ਜਾਵਣ ਤਾਂ ਇੱਕ ਦੂਜੇ ਦੇ ਜਿੱਤਣ ਦੀ ਦੁਆ, ਸੌਰੀ ਪ੍ਰਾਰਥਨਾ ਕਰਨ ਲੱਗ ਜਾਂਦੀਆਂ ਨੇ, ਭੈਣਾਂ ਸਹਿਜੇ ਹੀ ਬਣ ਜਾਂਦੀਆਂ ਨੇ। ਕਿਹੋ ਜਿਹੇ ਪਾਗਲ ਲੋਕ ਨੇ ਇਹ ਪੰਜਾਬੀ। ਕਦੇ ਵੰਡ ਵੇਲੇ ਇੱਕ ਦੂਜੇ ਨੂੰ ਵੱਢਣ ਵਾਲੇ ਇਹ ਲੋਕ ਇਨਸਾਨ ਦੀ ਮੂਲ ਫਿਤਰਤ ਦੇ ਬਿੰਬ ਨੇ ਕਿ ਜੇਕਰ ਫਿਰਕੂਪੁਣੇ ਨੂੰ ਨੱਥ ਪਈ ਰਵੇ ਤਾਂ ਲੋਕੀ ਸਾਂਝ ਲੱਭ ਲੈਂਦੇ ਨੇ ਇੱਕ ਦੂਜੇ ਵਿੱਚ, ਇੱਕ ਦੂਜੇ ਦੀ ਸਾਂਝੀ ਬੋਲੀ, ਸਾਂਝੀ ਧੁਨ ਸੁਣ ਹੀ ਲੈਂਦੇ ਨੇ। ਇਹ ਗੱਲ ਤਾਂ ਵੀ ਜ਼ਰੂਰੀ ਹੈ ਕਰਨੀ ਕਿਉਂਕਿ ਇੱਧਰ ਅੱਜ ਕੱਲ੍ਹ ਦੇ ਭਾਰਤ ਵਿੱਚ ਹਿੰਦੀ, ਹਿੰਦੂ, ਹਿੰਦੁਸਤਾਨ ਵਾਲੇ ਨਸ਼ੇ 'ਚ ਜਦੋਂ ਮੁਲਕ ਦਾ ਇੱਕ ਵੱਡਾ ਹਿੱਸਾ ਚੂਰ ਹੈ ਤਾਂ ਉਹ ਲੋਕ ਜਿਨ੍ਹਾਂ ਨੂੰ ਇਸ ਵਿੱਚ ਆਪਣੀ ਬਹੁਤੀ ਹੋਂਦ ਨਹੀਂ ਦਿਸਦੀ, ਉਹ ਵੇਖ ਸਕ ਰਹੇ ਨੇ ਕਿ ਓਪਰੀ ਭਾਸ਼ਾ ਨਾਲ ਕਦੇ ਇੱਕੋ ਕਲਚਰ ਨਹੀਂ ਜੇ ਬਣ ਸਕਦਾ, ਨਾ ਹੀ ਧਰਮ ਇਕੱਲਾ ਕਿਸੇ ਸੱਭਿਆਚਾਰ ਦੀ ਨਿਸ਼ਾਨੀ ਹੈ। ਪਛਾਣ ਕਈ ਚੀਜ਼ਾਂ ਦਾ ਰਲੇਵਾਂ ਹੈ, ਮੁਲਕ ਦੀਆਂ ਲਕੀਰਾਂ ਦੇ ਅੰਦਰਲਾ ਹੀ ਮੁਲਕ ਨਹੀਂ, ਤਾਈਓ ਲਕੀਰਾਂ ਹਿਸਟਰੀ 'ਚ ਸਦਾ ਨਹੀਂ ਰਹਿੰਦੀਆਂ। ਪੰਜਾਬ ਤੇ ਪੰਜਾਬੀ ਇਸ ਦੀ ਮਿਸਾਲ ਨੇ ਤੇ ਗੋਬਰ ਮੱਥੇ ਹੈਰਾਨ ਨੇ। ਸਰਕਾਰੀ ਬਾਲੀਵੁੱਡ ਨੇ ਪਾਕਿਸਤਾਨੀ ਆਰਟਿਸਟਾਂ ਉੱਪਰ ਬੈਨ ਲਾ ਛੱਡਿਆ ਹੈ। ਇੱਧਰ ਪੰਜਾਬ 'ਚ ਸਾਂਝ ਲਗਾਤਾਰ ਜਾਰੀ ਹੈ, ਵੱਧਦੀ ਜਾ ਰਹੀ ਹੈ। ਦੋਵਾਂ ਪਾਸਿਆਂ ਦੇ ਪੰਜਾਬੀ ਇਸੇ ਦੌਰ 'ਚ ਚੱਲ ਮੇਰਾ ਪੁੱਤ ਦਾ ਹੁਣ ਚੌਥਾ ਪਾਰਟ ਬਣਾ ਰਹੇ ਨੇ।
ਗੱਲ ਇਹ ਆ ਕਿ ਅੰਦਰੋਂ ਅਸੀਂ ਵੀ ਤੁਹਾਡੇ ਵਰਗੇ ਹੀ ਹਾਂ। ਹਾਂ,
ਇਹਦਾ ਮਤਲਬ ਤੁਸੀਂ ਵੀ ਫਨਕਾਰ ਹੁੰਦੇ ਹੋ?
ਬਿਲਕੁਲ।
ਫਾਰਿਸ ਸ਼ਫੀ ਤੇ ਪ੍ਰਭਦੀਪ ਇਕੱਠੇ ਹੋ ਕੇ ਆਪਣੇ ਰੈਪ 'ਚ ਦੁਨੀਆ ਦੇ ਦੋਗਲੇਪਣ ਨੂੰ ਗਾ ਕੇ ਸੁਣਾ ਰਹੇ ਨੇ।
ਮੈਂ ਕਿਹਾ ਮਾਰ ਤਾਲੀ, ਮਾਰ ਤਾਲੀ, ਮਾਰੀ ਜਾ।
Ali sethi ਤੇ jonita gandhi ਤਾਂ ਵੈਸੇ ਵੀ ਇਕੱਠੇ ਕਹਿ ਚੁੱਕੇ ਨੇ, ਵੀ ਲਵ ਲਾਈਕ that. Coachella ਵਿੱਚ ਵੀ ਕੱਲਾ ਦਿਲਜੀਤ ਨਹੀਂ ਸੀ ਗਿਆ ਪੰਜਾਬੀ, ali sethi ਵੀ ਉਸੇ ਸਾਲ ਗਿਆ ਸੀ। ਇਹ ਪੰਜਾਬੀਆਂ ਨੂੰ ਯਾਦ ਹੋਣਾ ਹੈ ਜਾਂ ਪਤਾ ਹੋਣਾ ਚਾਹੀਦਾ ਹੈ। ਕੋਕ ਸਟੂਡੀਓ ਤਾਂ ਜਾਣਦੇ ਹੀ ਹੋ, coke studio pakistan ਵਾਲਾ। ਉੱਥੇ ਬਾਬਾ ਫਰੀਦ ਵੀ ਹੈ, ਬੁੱਲੇ ਸ਼ਾਹ ਵੀ ਹੈ, ਬਾਬਾ ਨਾਨਕ ਵੀ ਹੈ, ਸਭ ਦੇ ਲਿਖੇ ਗੀਤ ਸ਼ਬਦ ਗਾਏ ਜਾ ਰਹੇ ਨੇ।
ਭੱਜ ਭੱਜ ਵੜਨਾ ਏ ਮੰਦਰ ਮਸੀਤੀ, ਵੇ ਕਦੇ ਮਨ ਆਪਣੇ ਵਿੱਚ ਵੜਿਆ ਨਾ।
ਇਹ ਸਭ ਉਸ ਦੌਰ ਵਿੱਚ ਜਦੋਂ ਭਾਰਤੀ ਕ੍ਰਿਕਟ ਟੀਮ ਨੂੰ ਪਾਕਿਸਤਾਨ ਜਾਣ ਦੀ ਮਨਾਹੀ ਹੈ। ਇਹ ਗੱਲ ਹੋਰ ਹੈ ਕਿ ਭਾਰਤ ਪਾਕਿਸਤਾਨ ਦੇ ਮੈਚ ਹੁੰਦੇ ਰਹਿੰਦੇ ਨੇ, ਕਿਉਂਕਿ ਇਹ ਤਾਂ ਦੋ ਨੰਬਰੀਆਂ ਤੇ ਉਹਨਾਂ ਦੇ ਪੁੱਤਰਾਂ ਨੂੰ ਵੀ ਪਤਾ ਹੈ ਕਿ ਪੈਸੇ ਕਿਹੜੇ ਮੈਚ 'ਚ ਨੇ। ਇਹਨਾਂ ਮੈਚਸ ਰਾਹੀਂ ਜੰਗ ਵਾਲਾ ਚਾਅ ਵੀ ਪੂਰਾ ਕਰਨਾ ਚਾਹੁੰਦੇ ਨੇ, ਪਰ ਜਦੋਂ ਕੋਈ ਕੋਹਲੀ ਕਿਸੇ ਬਾਬਰ ਨੂੰ ਜੱਫੀ ਪਾ ਲਵੇ ਤਾਂ ਉਸ ਦੀ ਕਪਤਾਨੀ ਖੋਹ ਲੈਣ ਦੇ ਤਰੀਕੇ ਵੀ ਲੱਭ ਲੈਂਦੇ ਨੇ। ਉਹ ਅਗਲੀ ਵਾਰੀ ਫਿਰ ਜੱਫੀ ਪਾ ਲੈਂਦੇ ਨੇ, ਹਟਦੇ ਹੀ ਨਹੀਂ। ਕਮਾਲ ਹੀ ਹੈ। ਟਰੈਵਲ ਬਲੌਗਰ ਹੈ ਅਬਰਾਰ, ਆਪਣੇ ਬਾਈਕ ਤੇ ਪੰਜਾਬੋਂ ਪੰਜਾਬ ਹੀ ਆ ਵੜ ਜਾਂਦਾ ਹੈ, ਇੱਧਰਲੇ ਗੁੜ ਚੱਕ ਕੇ ਉੱਧਰ ਮਿਠਾਸ ਲੈ ਜਾਂਦਾ ਹੈ।
ਮੇਰੇ ਕੋਲ ਜਗ੍ਹਾ ਕੋਈ ਨਹੀਂ, ਨਹੀਂ ਤੇ ਮੈਂ ਨਾਲ ਲੈ ਜਾਂਦਾ। ਰੱਜ ਕੇ ਖਾਏ ਜਾਓ।
ਸ਼ਾਇਦ ਬਾਰਡਰ ਹੋਣ ਦਾ ਫਾਇਦਾ ਵੀ ਹੈ, ਤਾਂ ਜੋ ਇਹ ਰੁਮਾਨੀ ਪਿਆਰ ਕਾਇਮ ਵੀ ਰਹੇ ਤੇ ਵੱਧਦਾ ਵੀ ਦਿਸੇ। ਬਾਰਡਰ ਨਾ ਹੁੰਦਾ ਤੇ ਪਤਾ ਨਹੀਂ ਇਹ ਜੁਆਇੰਟ ਫੈਮਿਲੀ ਕਿੰਨੇ ਕੁ ਪਿਆਰ ਨਾਲ ਇਕੱਠੀ ਰਹਿੰਦੀ। ਪਰ ਸਮੇਂ ਦਾ ਚੱਕਰ ਇਸ ਵੇਲੇ ਜਿੱਥੇ ਖੜਾ ਹੈ ਉਹਦੀ ਗੱਲ ਤਾਂ ਕਰਾਂਗੇ ਨਾ, ਜਦੋਂ ਇੱਕ ਮੁਲਕ ਫਿਰਕੂਪੁਣੇ ਦੇ ਮਾੜੇ ਪ੍ਰਭਾਵ ਲਗਾਤਾਰ ਸਹਿ ਰਿਹਾ ਹੈ ਤੇ ਦੂਜਾ ਵੀ ਹੁਣ ਖੁਦ ਨੂੰ ਨਵੇਂ ਸਿਰਿਓਂ ਇੱਕੋ ਫਿਰਕੇ, ਇੱਕੋ ਭਾਸ਼ਾ, ਇੱਕੋ ਸਭ ਕੁਝ ਇਸ ਦੇ ਹਿਸਾਬ ਨਾਲ ਸਿਰਜਣਾ ਚਾਹੁੰਦਾ ਹੈ, ਉਦੋਂ ਹੀ ਕਰਤਾਰਪੁਰ ਲਾਂਘਾ ਵੀ ਖੁੱਲ੍ਹਦਾ ਹੈ। ਪੰਜਾਬੀ ਤਾਂ ਹੀ ਕਈ ਵਾਰੀ ਇੰਜ ਦਿਸਦਾ ਹੈ ਵੀ ਪੁੱਠੇ ਤੁਰੇ ਫਿਰਦੇ ਨੇ। ਇਹਨਾਂ ਦੇ ਕਾਰੇ ਵਿਖਾ ਰਹੇ ਨੇ ਕਿ ਜੀ ਕੋਈ ਮੁਲਕ ਸਿਰਫ ਸਿਆਸੀ ਸੈਂਚਾ ਨਹੀਂ, ਲੋਕਾਂ ਨਾਲ ਬਣਿਆ ਇੱਕ ਰੇਖਾ ਚਿੱਤਰ ਹੈ ਜਿਸ ਨੂੰ ਸਮਝਣਾ ਮੁਸ਼ਕਲ ਹੈ। ਇਹ ਪੰਜਾਬੀ ਇੰਨਾ ਲੜ ਚੁੱਕੇ, ਫਿਰ ਵੀ ਇੰਨਾ ਪਿਆਰ ਵੀ ਇੱਕ ਦੂਜੇ ਨੂੰ ਕਿਉਂ ਕਰਦੇ ਨੇ, ਸਮਝਣਾ ਮੁਸ਼ਕਲ ਹੈ। ਰੱਬ ਇਹ ਮੁਸ਼ਕਲ ਕਾਇਮ ਰੱਖੇ। ਸੌਖੇ ਸਿੱਧਰੇ ਲਕੀਰਾਂ ਵਰਗੇ ਝੂਠ ਨਾਲੋਂ ਇਹ ਗੁੰਝਲਦਾਰ ਘੁੱਚਮੁੱਚ ਜਿਹੀ ਅਜੀਬ ਜਿਹੀ ਸੱਚਾਈ ਕਿਤੇ ਚੰਗੀ।